ਜਿੰਨੇ ਆਪਣੇ ਧਰਮ ਗੁਰੂ ਹੈ, ਧਰਮ ਗੁਰੂ ਜਿਹੜੇ ਸਾਡੇ ਨਾਲ ਵਿਚਾਰਧਾਰਾ ਉਹਨਾਂ ਦੀ ਮਿਲਦੀ ਹੈ, ਉਹਨਾਂ ਦੇ ਨਾਲ ਸਾਨੂੰ ਲਿੰਕ ਕਰਨਾ ਪਊਗਾ। ਜਿਹੜਾ ਬੰਦਾ ਸ਼ਸਤਰ ਦੀ ਟ੍ਰੇਨਿੰਗ ਲੈਣਾ ਚਾਹੁੰਦਾ ਹੈ, ਚਾਹੇ ਉਹ ਲਾਠੀ ਦੀ ਟ੍ਰੇਨਿੰਗ ਹੈ, ਚਾਹੇ ਤਲਵਾਰਬਾਜ਼ੀ ਦੀ ਟ੍ਰੇਨਿੰਗ ਹੈ, ਚਾਹੇ ਉਹ ਗੰਨ ਦੀ ਟ੍ਰੇਨਿੰਗ ਹੈ, ਜਿਹੜਾ ਲਾਇਸੈਂਸੀ ਅਸਲਾ ਸਾਨੂੰ ਮਿਲਦਾ, ਅਸੀਂ ਉਹਦੀ ਟ੍ਰੇਨਿੰਗ ਲੈ ਸਕਦੇ ਹਾਂ।
ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ, ਇਹ ਹਮਲਾ ਜਿਹੜਾ ਗੋਰਾ ਥਾਪਰ ਜੀ ਤੇ ਨਹੀਂ ਹੋਇਆ, ਇਹ ਸਮਸਤ ਹਿੰਦੂ ਸਮਾਜ ਦੇ ਉੱਤੇ ਹਮਲਾ ਹੋਇਆ। ਔਰ ਹਿੰਦੂ ਸਮਾਜ ਉਹ ਕਿਸੇ ਸੰਗਠਨ ਨਾਲ ਜੁੜਿਆ ਹੋਇਆ ਚਾਹੇ ਨਹੀਂ ਜੁੜਿਆ।
ਜਿਹੜੇ ਬੰਦੇ ਨੇ ਥਾਪਰ ਸਾਹਿਬ ਦੇ ਬਾਰੇ, ਤੁਹਾਡੇ ਬਾਰੇ, ਸਾਡੇ ਬਾਰੇ ਟਿੱਪਣੀਆਂ ਕੀਤੀਆਂ, ਅਸੀਂ ਉਹਦੇ ਤੇ ਕਾਰਵਾਈ ਕਰਾਈ। ਫਿਰ ਪ੍ਰਸ਼ਾਸਨ ਨੂੰ ਇੱਕ ਮੈਸੇਜ ਦੇਣਾ ਚਾਹੀਦਾ ਕਿ ਸਾਡੇ ਕਿਸੇ ਬੰਦੇ ਦੇ ਖਿਲਾਫ ਕਿਸੇ ਨੇ ਕੋਈ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ, ਕਾਰਵਾਈ ਤਾਂ ਬੜੀ ਵੱਡੀ ਗੱਲ ਆ। ਤੇ ਫਿਰ ਜਿਹੜੇ ਉਹਦੇ ਭਗਤ ਆ, ਜਿਹੜੇ ਮਹਾਰਾਜ ਨੇ ਉਹਨਾਂ ਦੀ ਸੈਨਾ ਬਣਾਤੀ, ਸ਼ੰਕਰ ਭਗਵਾਨ ਦੀ ਸੈਨਾ ਬਣਾਤੀ, ਸਾਨੂੰ ਉਹ ਬਾਂਦਰ ਸੈਨਾ ਦੱਸਦੇ ਆ। ਕਾਹਦੇ ਲਈ? ਸ਼ੰਕਰ ਭਗਵਾਨ ਦੇ ਸਭ ਤੋਂ ਵੱਡੀ ਬੇਅਦਬੀ ਤਾਂ ਇਹ ਆ ਵੀ ਜਿਹੜੇ ਨਿਹੰਗ ਬਾਂਦਰ ਸੈਨਾ ਕਰਕੇ ਰਿਪਰੈਜ਼ੈਂਟ ਕਰਦੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਸਲਾਖਾਂ ਦੇ ਅੰਦਰ ਭੇਜੋ। ਕਰਦੇ ਆ, ਜਦੋਂ ਸਾਡਾ ਕੋਈ ਬੰਦਾ ਟਿੱਪਣੀ ਕਰਦਾ ਹੈ ਤੇ ਕਹਿ ਦਿੰਦੇ ਆ ਵੀ ਸੌਫਟ ਟਾਰਗੇਟ ਦੇਖਦੇ ਹੋਏ ਉਹਦੇ ਤੇ ਕਾਰਵਾਈ ਹੋ ਸਕਦੀ ਆ। ਫਿਰ ਅਸੀਂ ਮਹੰਤਾਂ ਦੇ ਪ੍ਰਧਾਨ, ਪੁਤਲਿਆਂ ਦੇ ਪ੍ਰਧਾਨ ਕਹਾਉਣੇ ਸ਼ੁਰੂ ਕਰ ਦਈਏ। ਜੇ ਸਰਕਾਰ ਸਾਨੂੰ ਕਿਸੇ ਬੰਦੇ ਨੂੰ ਸਾਡੇ ਨੂੰ ਦੱਬਦੀ ਆ, ਉਹਨੂੰ ਬੜਾ ਪੁਆਇੰਟ ਆ ਵੀ ਫਲਾਣਾ ਨੂੰ ਬੁਲਾ ਲਾਂਗੇ, ਫਲਾਣਿਆਂ ਨੂੰ ਆ ਜਾ, ਤੇਰੇ ਨਾਲ ਆਹ ਲਾ ਦਿੰਦੇ ਆ, ਤੇਰੇ ਨਾਲ ਲਾ ਦਿੰਦੇ ਆ, ਕੰਮ ਨਾ ਕਰੀਏ। ਸਭ ਤੋਂ ਪਹਿਲਾਂ ਆਪਣੀ ਦਿਲ ਦੀ ਜਿਹੜੀ ਅੰਦਰ ਲਾਲਸਾ ਹੈ ਉਹਨੂੰ ਖਤਮ ਕਰਨਾ ਹੋਊਗਾ। ਉਸ ਤੋਂ ਬਾਅਦ ਜੇ ਕੋਈ ਬੰਦੇ ਤੇ ਕਿਸੇ ਤੇ ਵਿਪਤਾ ਆਉਂਦੀ, ਚਾਹੇ ਕੋਈ ਵੀ ਹੈ, ਕਿਸੇ ਕੌਮ ਦਾ, ਜਿਹੜੇ ਮਰਜ਼ੀ ਸੰਗਠਨ ਨੂੰ ਚਲਾ ਰਿਹਾ, ਜਿਹਨੂੰ ਮਰਜ਼ੀ ਰਿਪਰੈਜ਼ੈਂਟ ਕਰ ਰਿਹਾ, ਅਸੀਂ ਉਹਨੂੰ ਕਹੀਏ ਵੀ ਆਹ ਖੜਾ ਸਾਡਾ ਬੰਦਾ, ਜੇ ਤੁਸੀਂ ਜੁਰਤ ਦੇ ਮਾਲਕ ਹੋ, ਕਿਉਂਕਿ ਹਿੰਦੂ ਜਿਹੜਾ ਸੁੱਤਾ ਸੀ ਹੁਣ ਜਾਗ ਪਿਆ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਪੰਜਾਬ ਦੇ ਵਿੱਚੋਂ ਸਾਰੇ ਹਿੰਦੂ ਸੰਗਠਨ, ਇਹ ਪ੍ਰਸ਼ਾਸਨ ਇਹਨਾਂ ਨਾਲ ਵੀ 2-4-500 ਬੰਦਾ ਇੱਥੇ ਪਹੁੰਚਿਆ, ਇਹਨਾਂ ਦੇ ਨਾਲ ਹਜ਼ਾਰਾਂ ਬੰਦੇ ਚੱਲਦੇ ਨੇ। ਹਜ਼ਾਰਾਂ ਬੰਦਿਆਂ ਵਾਸਤੇ ਇੱਥੇ ਜਗ੍ਹਾ ਨਹੀਂ, ਨਾ ਅਸੀਂ ਉਹ ਕਾਰਜਕ੍ਰਮ ਦਿੱਤਾ ਹੈ। ਆਉਣ ਵਾਲੇ ਟਾਈਮ ਤੇ ਉਹ ਵੀ ਪ੍ਰੋਗਰਾਮ ਅਸੀਂ ਲਿਖਣ ਜਾ ਰਹੇ ਹਾਂ। ਜਿਹੜੀਆਂ ਮੀਟਿੰਗਾਂ ਸਟਾਰਟਿੰਗ ਦੀ ਜਿਹੜੀ ਮੀਟਿੰਗ ਅੰਮ੍ਰਿਤਸਰ, ਜਲੰਧਰ, ਪਟਿਆਲਾ, ਕਾਲੀ ਮਾਤਾ ਮੰਦਿਰ ਔਰ ਲੁਧਿਆਣਾ ਵਿਖੇ ਇੱਕ ਵੱਡਾ ਮਾਰਚ ਕੱਢਿਆ ਜਾਊਗਾ। ਮੈਂ ਇੱਕ ਬੇਨਤੀ ਕਰਦਾ ਕਿ ਜਿਹੜਾ ਵੀ ਉੱਠਦਾ ਵਾ, ਚਾਹੇ ਕੋਈ ਨਿਹੰਗ ਆ, ਚਾਹੇ ਕੋਈ ਵੀ ਆ, ਅਸੀਂ ਕਿਸੇ ਕੌਮ ਨੂੰ ਜਾਂ ਸਿੱਖ ਕੌਮ ਦੇ ਖਿਲਾਫ ਨਹੀਂ ਆ। ਅਸੀਂ ਉਹਨਾਂ ਸ਼ਰਾਰਤੀ ਲੋਕਾਂ ਦੇ ਖਿਲਾਫ ਟਿੱਪਣੀ ਕਰਦੇ ਆ ਜਿਹੜੇ ਸਾਡੇ ਥਾਪਰ ਸਾਹਿਬ ਤੇ ਹਮਲਾ ਹੁੰਦਾ ਤੇ ਜਾਗੋ ਕੱਢ ਦਿੰਦੇ ਆ। ਜੇ ਸਾਡੇ ਬੰਦੇ ਜਵਾਬ ਦਿੰਦੇ ਆ ਤੇ ਉਲਟਾ ਕਹਿਣ ਲੱਗ ਪੈਂਦੇ ਇਹਨਾਂ ਤੇ ਕਾਰਵਾਈ ਕਰੋ, ਫਿਰ ਸਮਝੋ ਕਿ ਸਾਨੂੰ ਸੌਫਟ ਟਾਰਗੇਟ ਸਮਝਦੇ ਆ। ਸਭ ਤੋਂ ਧਰਮ ਦਾ ਮਸਲਾ ਬਣ ਜਾਂਦਾ ਹੈ। ਸਾਨੂੰ ਜਿਹੜਾ ਗੁਰਦਾ ਹੈ ਉਹ ਕੋਈ ਮੁੱਖ ਮੰਤਰੀ ਨਹੀਂ ਦਿੰਦਾ, ਇਹ ਸ਼ੰਕਰ ਭਗਵਾਨ ਦਾ ਦਿੱਤਾ ਗੁਰਦਾ।
ਜੈਕਾਰੇ ਵੀਰ ਬਜਰੰਗੇ,
ਸਾਨੂੰ ਆਪਣੇ ਗੁਰਦਿਆਂ ਨੂੰ ਸਟਰੋਂਗ ਕਰਦੇ ਹੋਏ, ਵਰਮਾ ਜੀ 2 ਮਿੰਟ ਲਵਾਂਗਾ, ਆਪਣੇ ਗੁਰਦਿਆਂ ਨੂੰ ਸਟਰੋਂਗ ਕਰਦੇ ਹੋਏ ਇਹ ਦੇਖੋ ਵੀ ਇਹ ਨਾ ਮਜ਼ੇ, ਜਿਵੇਂ ਹੁਣ ਮਹੇਸ਼ ਜੀ ਨੇ ਕਿਹਾ ਵਾ ਜਾਂ ਟੰਡਨ ਸਾਹਿਬ ਨੇ ਜਾਂ ਸਾਰਿਆਂ ਨੇ ਭਰਾਵਾਂ ਨੇ ਬਹੁਤ ਵਧੀਆ ਟਿੱਪਣੀਆਂ ਕੀਤੀਆਂ। ਜੇ ਤਾਂ ਅਸੀਂ ਮਜ਼ੇ ਲਵਾਂਗੇ ਸਾਡੀ ਪਾਰਟੀ ਦਾ ਨਹੀਂ ਫਲਾਣੀ ਪਾਰਟੀ ਦਾ, ਫਿਰ ਤੁਸੀਂ ਕੱਲ ਵੀ ਮਾਰੇ, ਅੱਜ ਵੀ ਮਾਰੇ ਤੇ ਫਿਰ ਵੀ ਮਾਰੇ। ਮੈਂ ਕਹਿੰਦਾ ਤੁਹਾਨੂੰ ਕੁੱਟ ਵੀ ਪੈਂਦੀ ਆ, ਤੁਹਾਨੂੰ ਰੋਣ ਵੀ ਨਹੀਂ ਦਿੰਦੇ। ਜਿਹੜੇ ਬੰਦੇ ਨੇ ਥਾਪਰ ਸਾਹਿਬ ਦੇ ਬਾਰੇ, ਤੁਹਾਡੇ ਬਾਰੇ, ਸਾਡੇ ਬਾਰੇ ਟਿੱਪਣੀਆਂ ਕੀਤੀਆਂ, ਅਸੀਂ ਕਿਤੇ ਤੇ ਕਾਰਵਾਈ ਕਰਾਈ? ਫਿਰ ਪ੍ਰਸ਼ਾਸਨ ਨੂੰ ਇੱਕ ਮੈਸੇਜ ਜਾਣਾ ਚਾਹੀਦਾ ਕਿ ਸਾਡੇ ਕਿਸੇ ਬੰਦੇ ਦੇ ਖਿਲਾਫ ਕਿਸੇ ਨੇ ਕੋਈ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ, ਕਾਰਵਾਈ ਤਾਂ ਬੜੀ ਵੱਡੀ ਗੱਲ ਆ। ਅਸੀਂ ਇੱਟ ਨਾਲ ਇੱਟ ਵਜਾ। ਫਿਰ ਉਸ ਤੋਂ ਬਾਅਦ ਸੰਕਲਪ ਲੈਂਦੇ ਆ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ। ਮੈਂ ਆਪਣੇ ਤੋਂ ਸ਼ੁਰੂ ਕਰਦਾ, ਆਪਣੇ ਅੰਦਰ ਜਿਹੜੀ ਤੁਹਾਡੀ ਮੈਂ ਆ ਜਾਂ ਹਰਾਮਜ਼ਾਦਗੀ ਤੁਹਾਡੇ ਤੇ ਭਰੀ ਹੋਈ ਆ, ਮਾਈਂਡ ਨਾ ਕਰਿਓ ਵੀ ਵਰਡ ਦੂਜੇ ਪਾਸੇ ਲੈ ਕੇ ਜਾ ਰਿਹਾ, ਉਹ ਆਪਣੇ ਅੰਦਰੋਂ ਮੈਂ ਕੱਢ ਦੋ, ਜਿਹੜੀ ਹੋਰ ਤੁਹਾਡੇ ਹੈਗੀ ਆ ਭਾਵਨਾ ਵੀ ਉਹ ਮੇਰੇ ਤੋਂ ਉੱਤੇ ਨਾ ਜਾਵੇ, ਉਹ ਮੇਰੇ ਤੋਂ ਉੱਤੇ ਨਾ ਜਾਵੇ, ਇਹ ਕੱਢ ਦੋ। ਫਿਰ ਸਾਨੂੰ ਨਾ ਕੋਈ ਦੱਬ ਸਕਿਆ ਨਾ ਦਬਾ ਸਕੂਗਾ। ਇਸੇ ਤਰ੍ਹਾਂ ਜਿਵੇਂ ਤਰਸ਼ੂਲ ਧਰਮ ਦੀ ਗੱਲ ਕੀਤੀ ਗਈ ਆ, ਤੇ ਸਭ ਤੋਂ ਪਹਿਲਾਂ ਆਪਾਂ ਮਹਾਰਾਜ ਸ਼ੰਕਰ ਭਗਵਾਨ ਦਾ, ਸਾਡੇ ਹਰ ਦੇਵੀ ਦੇਵਤੇ ਦੇ ਹੱਥ ਦੇ ਵਿੱਚ ਸ਼ਸਤਰ ਆ, ਤੇ ਫਿਰ ਜਿਹੜੇ ਉਹਦੇ ਭਗਤ ਆ, ਜਿਹੜੇ ਮਹਾਰਾਜ ਨੇ ਉਹਨਾਂ ਦੀ ਸੈਨਾ ਬਣਾਤੀ, ਸ਼ੰਕਰ ਭਗਵਾਨ ਦੀ ਸੈਨਾ ਬਣਾਤੀ, ਸਾਨੂੰ ਉਹ ਬਾਂਦਰ ਸੈਨਾ ਦੱਸਦੇ ਆ। ਕਾਹਦੇ ਲਈ? ਸ਼ੰਕਰ ਭਗਵਾਨ ਦੇ ਸਭ ਤੋਂ ਵੱਡੀ ਬੇਅਦਬੀ ਤਾਂ ਇਹ ਆ ਵੀ ਜਿਹੜੇ ਨਿਹੰਗ ਬਾਂਦਰ ਸੈਨਾ ਕਰਕੇ ਰਿਪਰੈਜ਼ੈਂਟ ਕਰਦੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਸਲਾਖਾਂ ਦੇ ਅੰਦਰ ਭੇਜੋ। ਉਸ ਤੋਂ ਬਾਅਦ ਜਿਹੜੇ ਲੋਕ ਕਰਮਜੀਤ ਸਿੰਘ ਵਰਗੇ ਜਾਂ ਦੂਜੇ ਤੀਜੇ ਬੰਦੇ ਆਪ ਤਾਂ ਕਾਲੇ ਧੰਦੇ ਕਰਦੇ ਆ ਤੇ ਦੂਜਿਆਂ ਨੂੰ ਕਹਿੰਦੇ ਆ ਔਰ ਜ਼ਿੰਮੇਵਾਰੀਆਂ ਲੈਂਦੇ ਆ ਵੀ ਅਸੀਂ ਨਾਲ 307 ਦੇ ਵਿੱਚੋਂ ਕਰਮਜੀਤ ਨੂੰ ਵੀ ਐਡ ਕੀਤਾ ਜਾਵੇ, ਜਿਹੜੇ ਜਿਹੜੇ ਨਿਹੰਗ ਹੋਰ ਵੀ ਉਹਨੂੰ ਐਪਰੀਸ਼ੀਏਟ ਕਰਦੇ ਆ ਉਹਨਾਂ ਤੇ ਵੀ 307 ਨਾਲ ਲਾਈ ਜਾਵੇ ਵੀ ਇਹ ਹਮਲਾ ਥਾਪਰ ਸਾਹਿਬ ਦੇ ਉੱਤੇ ਉਹਨਾਂ ਦੇ ਫੰਡਿੰਗ, ਉਹਨਾਂ ਦੀ ਸ਼ਹਿ ਦੇ ਨਾਲ ਹੋਇਆ। ਔਰ ਮੈਂ ਇਹ ਬੇਨਤੀ ਕਰਦਾ ਕਿ ਮਹਾਰਾਜ ਥਾਪਰ ਸਾਹਿਬ ਦੀ ਬਹੁਤ ਵੱਡੀ ਵੱਡੀ ਉਮਰ ਕਰਨ, ਉਹ ਆਪਣੇ ਵੱਲੋਂ ਮਾਰ ਕੇ ਸੁੱਟ ਗਏ ਸੀ। ਇਹ ਨਾ ਸਮਝੋ ਵੀ ਉਹ ਠੀਕ ਹੋ ਕੇ ਹਸਪੀਟਲੋਂ ਆ ਜਾਂਦੇ ਆ ਕਿ ਉਹ ਚੰਗੇ ਭਲੇ ਤੁਹਾਡੇ ਵਿੱਚ ਏਦਾਂ ਘੁੰਮ ਫਿਰ ਸਕਦੇ ਆ। ਸਾਡਾ ਬੰਦਾ ਉਹਨਾਂ ਨੇ ਕੰਡਮ ਕੀਤਾ, ਉਹ ਹੁਣ ਦਵਾਈਆਂ ਦਾ ਅਸਰ ਆ, ਉਹਨਾਂ ਨੂੰ ਮਹਿਸੂਸ ਨਹੀਂ ਹੋ ਰਿਹਾ। ਜਦੋਂ ਡੀਐਮਸੀ ਛੁੱਟੀ ਹੋ ਗਈ ਤੇ ਜਿਹੜਾ ਉਹਨਾਂ ਦੇ ਅੰਗ ਵੱਢੇ, ਨਸਾਂ ਵੱਢੀਆਂ ਨਾ, ਤੇ ਫਿਰ ਪਤਾ ਲੱਗਣਾ ਸਾਨੂੰ ਵੀ ਅਸੀਂ ਇੱਕ ਜਿੰਦਾ ਸ਼ਹੀਦ, ਉਹ ਸਾਡਾ ਜਿੰਦਾ ਸ਼ਹੀਦ ਆ, ਸਾਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਜੇ ਅਸੀਂ ਇੱਕ ਦੂਜੇ ਤੋਂ ਅੱਜ ਆਪਣੀਆਂ ਲਾਲਸਾ ਜਿਹੜੀਆਂ ਤਿਆਗ ਕੇ ਜੇ ਅਸੀਂ ਅੱਜ ਖੜ ਗਏ ਵੀ ਆਓ ਕਿਹੜਾ ਸਾਡੇ ਬੰਦੇ ਵੱਲ ਆਉਂਦਾ, ਜਾਓ ਮੈਂ ਵਾਅਦਾ ਕਰਦਾ ਵੀ ਕਿਸੇ ਦੀ ਜ਼ਰੂਰਤ ਨਹੀਂ ਪੈਣੀ ਤੁਹਾਡੇ ਕਿਸੇ ਬੰਦੇ ਦੇ ਖਿਲਾਫ ਕਾਰਵਾਈ ਤਾਂ ਬੜੀ ਵੱਡੀ ਦੂਰ ਦੀ ਗੱਲ ਆ, ਇੱਕ ਸ਼ਬਦ ਵੀ ਬੋਲ ਜੇ। ਬਹੁਤ ਬਹੁਤ ਧੰਨਵਾਦ।
ਮੈਂ ਬੇਨਤੀ ਕਰੂੰਗਾ ਪਾਠਕ ਜੀ ਨੂੰ 1 ਮਿੰਟ ਲਈ, ਪਾਠਕ ਜੀ ਆਪਣੇ ਵਿਚਾਰ ਰੱਖਣਗੇ, ਫਿਰ ਸਿੰਗਲਾ ਜੀ, ਫਿਰ ਧਨੌਲੀ ਜੀ, ਉਸ ਤੋਂ ਬਾਅਦ ਗੁਰਦੇਵ ਨੰਦਤਰੀ ਜੀ।
ਜੈਕਾਰਾ ਵੀਰ ਬਜਰੰਗੇ।
ਬਹੁਤ ਸੂਝਵਾਨ ਸਾਰੇ ਲੀਡਰ ਸਾਹਿਬਾਨ ਉਰਾ ਬੈਠੇ ਨੇ। ਇਹ ਨਹੀਂ ਵੀ ਇਕੱਲੇ ਫੇਸਬੁੱਕ ਹੀ ਨੇ ਜਾਂ ਹੋਰ ਨੇ, ਉਰਾ ਉਹ ਵੀ ਬੈਠੇ ਨੇ। ਜਿਵੇਂ ਕਾਂਗੜੀ ਸਾਹਿਬ ਨੇ ਦੱਸਿਆ ਵੀ 45 ਸਾਡੀ ਸ਼ਿਵ ਸੈਨਾ ਦੇ ਬੰਦੇ ਸ਼ਹੀਦ ਹੋ ਗਏ, ਉਹ ਵੀ ਬੈਠੇ ਨੇ ਜਿਨ੍ਹਾਂ ਨੇ ਆਪਦੇ ਤੇ ਗੋਲੀਆਂ ਝੱਲ ਲਈਆਂ, ਉਹ ਵੀ ਬੈਠੇ ਨੇ ਜਿਹੜੇ ਤਲਵਾਰਾਂ ਨਾਲ ਕਾਪਿਆਂ ਨਾਲ ਵੱਢੇ ਗਏ। ਸਾਰਿਆਂ ਦੇ ਚਰਨਾਂ ਵਿੱਚ ਜਿਹੜੀ ਬੇਨਤੀ ਹੈ, ਹਰੇਕ ਪੂਰਾ ਬਹੁਤ ਸੂਝਵਾਨ ਵਿਦਵਾਨ ਬੈਠਾ। ਹਿੰਦੂ ਤੋਂ ਲੱਗਦਾ ਮੈਨੂੰ ਪ੍ਰੋਬਲਮ ਹੀ ਇਹ ਹੈ ਸਾਰਿਆਂ ਨੂੰ ਵੀ ਹਿੰਦੂ ਦਿਮਾਗੀ ਬਹੁਤ ਹੈ, ਸੂਝਵਾਨ ਬਹੁਤ ਹੈ। ਏਜੰਡੇ ਜਿਹੜੇ ਤਿਆਰ ਕੀਤੇ ਆ, ਇਹ ਆਪਾਂ ਪਹਿਲਾਂ ਵੀ ਬਹੁਤ ਵਾਰੀ ਹੋਏ ਆ, ਇਹ ਅੱਗੇ ਵੀ ਅੱਗੇ ਨਾ ਹੁੰਦੇ ਰਹਿਣ। ਐਤਕੀ ਜਿਹੜੇ ਆਪਾਂ ਤਿਆਰ ਕਰ ਲਏ ਸਿਰੇ ਚੜ੍ਹ ਜਾਣ। ਤਾਂ ਜਿਹੜੇ ਸਾਡੇ ਇਹ ਭੀਸ਼ਮ ਪਿਤਾਮਾ ਹੁੰਦੇ ਆ ਜਾਂ ਜਿਹੜੇ ਵੀ ਸਾਡੇ ਸੂਝਵਾਨ ਬਜ਼ੁਰਗ ਸੀਨੀਅਰ ਲੀਡਰ ਸਾਹਿਬਾਨ ਉਰਾ ਬੈਠੇ ਨੇ, ਇਹ ਪਹਿਲਾਂ ਆਪਦੇ ਦਿਲ ਦੇ ਵਿੱਚ ਧਾਰ ਲੈਣ ਵੀ ਯਾਰ ਕੋਈ ਸਾਹਮਣੇ ਵਾਲਾ ਚਾਹੇ ਨਵਾਂ ਚਾਹੇ ਪੁਰਾਣਾ ਕੋਈ ਨਲਾਇਕੀ ਕਰ ਜੇ, ਮੈਂ ਦਿਲੋਂ ਆਪਦੇ ਨਾਲ ਚੱਲੂੰਗਾ, ਮੈਂ ਦਿਲੋਂ ਆਪਦੇ ਸਨਾਤਨੀ ਭਰਾਵਾਂ ਦੇ ਨਾਲ ਖੜਾ। ਸਾਡਾ ਸਭ ਤੋਂ ਵੱਡਾ ਅੱਜ ਦੁਰਭਾਗਿਆ ਇਹ ਹੈ, ਜਦੋਂ ਵੀ ਕੋਈ ਸਾਡੇ ਨਾਲ ਕਾਂਡ ਹੁੰਦਾ, ਜਦੋਂ ਸਾਡੇ ਕਿਸੇ ਬੰਦੇ ਦੇ ਉੱਤੇ ਅਟੈਕ ਹੁੰਦਾ, ਇਸੇ ਤਰ੍ਹਾਂ ਜਿਵੇਂ ਹੁਣ ਸਨਾਤਨੀ ਭਰਾ ਇਕੱਠੇ ਹੋਏ ਆ ਤਾਂ ਸੰਗਠਨ ਇਕੱਠੇ ਹੋਏ ਆ, ਤੁਸੀਂ ਆਪਦੇ ਸ਼ਹਿਰਾਂ ਦੇ ਵਿੱਚ ਸਾਰੇ ਮੀਟਿੰਗ ਕਰਕੇ ਦੇਖਿਓ, ਆਪਣੇ ਆਮ ਹਿੰਦੂ ਵੀ ਉੱਠ ਕੇ ਆਉਣਗੇ। ਪਰ ਜਦੋਂ ਉਹ ਉਹੀ ਕੁੱਤ ਕਲੇਸ਼ ਵੇਖਦੇ ਆ, ਉਹ ਉਹੀ ਵੇਖਦੇ ਆ, ਉਹਨਾਂ ਨੂੰ ਫੋਨ ਆਉਂਦੇ ਆ ਵੀ ਉਹ ਫਲਾਣੇ ਨੇ ਮੀਟਿੰਗ ਕਾਲ ਕੀਤੀ ਆ, ਜਾਣਾ ਨਹੀਂ ਜਾਂ ਹੋਰ ਆ। ਇਹ ਜਿੰਨੀ ਦੇਰ ਤੁਸੀਂ 10, 20, 30 ਸੰਗਠਨਾਂ ਦੇ ਜਿਹੜੇ ਮੁਖੀ ਹੋ, ਜਿੰਨੀ ਦੇਰ ਤੁਸੀਂ ਖੁੱਲੇ ਦਿਲ ਦੇ ਨਾਲ ਇਮਾਨਦਾਰੀ ਦੇ ਨਾਲ ਆਸ਼ੀਰਵਾਦ ਨਹੀਂ ਦਿੰਦੇ ਆਪਦੇ ਸਨਾਤਨੀ ਭਰਾਵਾਂ ਨੂੰ ਵੀ ਯਾਰ ਜਿਹੜਾ ਤੁਸੀਂ ਪ੍ਰੋਗਰਾਮ ਕਰੋਗੇ ਸਭ ਤੋਂ ਪਹਿਲਾਂ ਮੈਂ ਆਉਂਗਾ, ਮੈਂ ਵੇਖਦਾ ਵੀ ਮੇਰੇ ਜ਼ਿਲ੍ਹੇ ਦੇ ਪ੍ਰਧਾਨ ਹੈ ਜਿਹੜੇ ਜ਼ਿਲ੍ਹੇ ਦੇ ਅਹੁਦੇਦਾਰ ਹੈ ਤੇਰੇ ਪ੍ਰੋਗਰਾਮ 'ਚ ਕਿਵੇਂ ਨਹੀਂ ਆਉਂਦੇ। ਆਪਦੇ ਬੰਦਿਆਂ ਦੇ ਛਿੱਤਰ ਮਾਰਨੇ ਸ਼ੁਰੂ ਕਰੋ। ਇਹ ਮੰਥਨ ਹੋਣਾ ਚਾਹੀਦਾ ਹਮੇਸ਼ਾ। ਜਦੋਂ ਕੋਈ ਨਾ ਕੋਈ ਸ਼ਹੀਦ ਹੋ ਜਾਂਦਾ ਯਾਰ ਸਾਡੇ ਏਜੰਡੇ ਤਿਆਰ ਹੋ ਜਾਂਦੇ ਆ। ਬਹੁਤ ਸੋਹਣੇ ਏਜੰਡੇ ਤਿਆਰ ਕੀਤੇ ਆ, ਬੜੇ ਸੂਝਵਾਨ ਬੰਦੇ ਨੇ ਇਹ ਜਿਨ੍ਹਾਂ ਨੇ ਏਜੰਡਾ ਤਿਆਰ ਕੀਤਾ। ਪਰ ਗੱਲ ਇਹ ਹੈ, ਗੱਲ ਉੱਥੇ ਹੀ ਆ ਜਾਣੀ ਹੈ ਵੀ ਦਿਲੋਂ ਸਾਫ਼ ਹੋ ਕੇ ਆਪਾਂ ਆਪਦੇ ਸਾਰੇ ਬੰਦੇ ਦਾ ਸਾਥ ਕਦੋਂ ਦੇਣ ਲੱਗਾ ਤੇ ਉਹ ਕਿੰਨੀ ਦੇਰ ਚੱਲੂਗਾ। ਤੇ ਦੂਸਰੇ ਨੰਬਰ ਦੇ ਉੱਤੇ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ, ਇਹ ਹਿੰਦੂਆਂ ਦਾ ਦੁਰਭਾਗਿਆ ਹੈ। ਇਹ ਜਿਹੜਾ ਪੁੱਤ ਜਦੋਂ ਜਵਾਨ ਹੋਇਆ ਨਾ, ਪੁੱਤ ਜਦੋਂ ਜਵਾਨ ਹੋਇਆ ਉਹਨੇ ਬਜ਼ੁਰਗ ਪਿਓ ਦੇ ਲਈ ਡਾਂਗ ਚੱਕ ਲਈ ਤੇ ਕਹਿੰਦਾ ਬੁੜਿਆ ਤੇਰੇ ਪੱਲੇ ਕੱਖ ਨਹੀਂ। ਤੇ ਸਾਨੂੰ ਜਿਹੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਤੁਹਾਡੀਆਂ ਛੜਾਈਆਂ ਜਾਂ ਹੋਰ ਹੈ, ਉਦੋਂ ਕਿਸੇ ਦੇ ਠੱਪੇ ਨਹੀਂ ਲੱਗੇ ਸੀ ਪਿੱਠਾਂ ਦੇ ਉੱਤੇ ਵੀ ਇਹ ਫਲਾਣੇ ਦੀ ਹੈ ਤੇ ਢਮਕਾਨੇ ਦੀ। ਸਾਡਾ ਬਹੁਤ ਸੋਹਣੇ ਸਾਡੇ ਕੋਲੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਮੁੰਡੇ ਇਹਨਾਂ ਨੂੰ ਜਵਾਬ ਦਿੰਦੇ ਆ ਬੈਠੇ ਆ, ਪਰ ਅੱਜ ਉਹ ਸ਼ਿਵ ਸੈਨਾਵਾਂ ਹਿੰਦੂ ਸੰਗਠਨਾਂ ਦੇ ਮੈਂਬਰ ਬਣਨ ਤੋਂ ਡਰਦੇ ਆ।
ਕਿਉਂ ਡਰਦੇ ਆ? ਔਰ ਸਾਰੇ ਸਾਡੇ ਦੇ ਮੁਖੀ ਬੈਠੇ ਆ ਨਾ, ਵਿਦਵਾਨ ਵਿਦਵਜਨ ਬੈਠੇ ਆ, ਸਾਰਿਆਂ ਨੂੰ ਪਤਾ ਕਿਉਂ ਡਰਦੇ ਆ। ਤਾਂ ਸਾਨੂੰ ਜਿਹੜੇ ਨਵੇਂ ਮੁੰਡੇ ਜਿੰਨੀ ਦੇਰ ਸਾਡੇ ਨਾਲ ਨਹੀਂ ਜੁੜਦੇ, ਇਹ ਜਿੰਨੇ ਅਹੁਦੇਦਾਰ, ਦੇਖੋ ਆਪਾਂ ਇੰਨੇ ਅਹੁਦੇਦਾਰ ਬੈਠੇ ਆ ਇੱਥੇ, ਤੇ ਅਹੁਦੇ ਹੀ ਅਹੁਦੇ ਆ। ਅੱਜ ਤੋਂ 10 20 ਸੰਗਠਨ ਹੈ ਜਿਨ੍ਹਾਂ ਨੇ ਆਪਦੇ ਪੈਰ ਪਸਾਰੇ, ਕਿਸੇ ਨੇ 4 ਜ਼ਿਲ੍ਹਿਆਂ 'ਚ, 5 ਜ਼ਿਲ੍ਹਿਆਂ 'ਚ, 10 ਜ਼ਿਲ੍ਹਿਆਂ 'ਚ। ਮੈਨੂੰ ਘਨੌਲੀ ਸਾਹਿਬ ਦਾ ਫੋਨ ਆਇਆ ਸੀ ਇੱਕ ਦਿਨ, ਮੈਂ 2 ਮਿੰਟ ਲਊਂਗਾ ਭਾਈ ਸਾਹਿਬ ਉਹਨਾਂ ਕੋਲ। ਘਨੌਲੀ ਸਾਹਿਬ ਦਾ ਇੱਕ ਦਿਨ ਫੋਨ ਆਇਆ, ਮੈਨੂੰ ਬੜੀ ਵਧੀਆ ਗੱਲ ਲੱਗੀ। ਕਹਿੰਦੇ ਯਾਰ ਜਿਹੜਾ ਬੰਦਾ ਜਿਹੜੇ ਜ਼ਿਲ੍ਹੇ 'ਚ ਕੰਮ ਕਰਦਾ ਉਹਦੇ ਨਾਲ ਜਾ ਕੇ ਖੜ੍ਹ, ਉਹ ਤੁਹਾਡੇ ਸੰਗਠਨ ਨਾਲ ਜੁੜਿਆ ਭਾਵੇਂ ਨਹੀਂ ਜੁੜਿਆ। ਆਪਾਂ ਆਪਦਾ ਕੀ, ਆਪਣੇ ਕੋਲ 23 ਦੇ 23 ਜ਼ਿਲ੍ਹੇ ਕਾਇਮ ਹੋ ਗਏ, ਸਾਡੇ ਕੋਲ 23 ਦੇ 23 ਜ਼ਿਲ੍ਹੇ ਵੀ ਭਾਈ ਸਾਹਿਬ ਕਾਇਮ ਨੇ, ਗੱਲਾਂ ਜਿੰਨੀਆਂ ਮਰਜ਼ੀ ਮਾਰੀ ਚੱਲੋ। ਅੱਜ ਸਾਡੇ ਲੀਡਰ ਸਾਹਿਬਾਨ ਜਿਹੜੇ ਉਹਨਾਂ ਬੈਠੇ ਆ, ਇਹਨਾਂ ਨੇ 3 ਜ਼ਿਲ੍ਹਿਆਂ ਦੇ ਨਾਮ ਲਏ ਜਾਗੋ ਕੱਢਣ ਲਈ, 10 ਜ਼ਿਲ੍ਹਿਆਂ ਦੀ ਵੀ ਹਾਮੀ ਨਹੀਂ ਭਰੀ ਗਈ। ਪਤਾ ਵੀ 10 ਜ਼ਿਲ੍ਹਿਆਂ, 3 ਜ਼ਿਲ੍ਹਿਆਂ ਤੋਂ ਬਾਅਦ ਚੌਥੇ ਚ ਜਲੂਸ ਕਿਵੇਂ ਨਿਕਲੂਗਾ। ਤਾਂ ਸਾਨੂੰ ਅੱਜ ਮੰਥਨ ਕਰਨ ਦੀ ਲੋੜ ਹੈ, ਜਿਹੜੀਆਂ ਸਾਡੀਆਂ ਕਮੀਆਂ ਅਸੀਂ ਉਹਨੂੰ ਸਵੀਕਾਰੀਏ। ਜੇ ਕਿਸੇ ਤੋਂ, ਸਾਡੇ ਵਰਗੇ ਤੋਂ, ਕਿਸੇ ਵੱਡੇ ਤੋਂ, ਛੋਟੇ ਤੋਂ ਕੋਈ ਗਲਤੀ ਹੋ ਗਈ, ਉਹਨੂੰ ਦਿਲੋਂ ਮਾਫ ਕਰੋ, ਆਪਦੇ ਗਿਲੇ ਸ਼ਿਕਵੇ ਦੂਰ ਕਰੋ। ਇਹ ਫੇਰ ਹੀ ਸਾਰਾ ਕੁਝ ਨਵੇਂ ਸਿਰੇ ਤੁਰ ਸਕਦਾ, ਨਹੀਂ ਇਹ ਫੇਰ ਹੋਊਗਾ। ਨੈਕਸਟ ਗੋਰੇ ਥਾਪਰ ਦੀ, ਨੈਕਸਟ ਸੁਧੀਰ ਸੂਰੀ ਦੀ ਵੇਟ ਕੀਤੀ ਜਾਊਗੀ, ਕਦੋਂ ਉਹਨੂੰ ਵੱਢਿਆ ਟੁੱਕਿਆ ਜਾਂਦਾ, ਕਦੋਂ ਉਹਦੇ ਫੈਰ ਮਾਰਿਆ ਜਾਂਦਾ, ਤੇ ਫੇਰ ਅਸੀਂ ਮਹੀਨਾ 2 ਮਹੀਨੇ ਇਹੀ ਲਾਪ ਆ ਜਿਹੜਾ ਇਹ ਕਰਦੇ ਰਵਾਂਗੇ। ਤਾਂ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਦਿਲੋਂ ਯਾਰ ਸਾਰਿਆਂ ਦੇ ਨਾਲ ਤੁਰਨਾ ਸਿੱਖੋ, ਫੇਰ ਕੁਝ ਹੋ ਸਕਦਾ, ਨਹੀਂ ਕੁਝ ਨਹੀਂ।
ਮੈਂ ਮਨੋਜ ਨੰਨਾ ਜੀ, ਉਹਨਾਂ ਨੂੰ ਬੇਨਤੀ ਵੀ 1 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨ, ਸਮੇਂ ਦਾ ਧਿਆਨ ਰੱਖਦੇ। ਬਾਈ ਇਸ ਤੋਂ ਬਾਅਦ ਮੀਡੀਆ ਨੂੰ ਆਪਾਂ ਬੁਲਾਉਣ ਲੱਗੇ ਹਾਂ, ਪਹਿਲਾਂ ਪਲੀਜ਼ ਸ਼ਾਰਟ ਚ।
ਜਿੱਦਾਂ ਕਿ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਆ, ਮੈਂ ਜਿੰਨੇ ਵੀ ਇੱਥੇ ਸੀਨੀਅਰ ਪਾਰਟੀ ਦੇ ਨੇਤਾ ਬੈਠੇ ਆ, ਸਭ ਤੋਂ ਪਹਿਲਾਂ ਇੱਕੋ ਪ੍ਰਣ ਲੈਣ, ਜਿਹੜੇ ਬੰਦੇ ਆਪਾਂ ਇੱਕ ਦੂਜੇ ਵੱਲ ਸ਼ਿਫਟ ਕਰਦੇ ਆ ਉਹਨੂੰ ਸ਼ਿਫਟ ਕਰਨਾ ਬੰਦ ਕਰ ਦਿਓ। ਅੱਧੀ ਤੋਂ ਜ਼ਿਆਦਾ ਤੁਹਾਡੀ ਜਿਹੜੀ ਆਪਣਾ ਨੁਕਸਾਨ ਵਾਦਾ ਬਚ ਜਾਊਗੀ। ਜਿਹੜਾ ਕੋਈ ਬੰਦਾ ਕੀ ਕਰਦਾ, ਉਹ ਆਪਣੇ ਮੁਖੀ ਤੋਂ ਮਾੜਾ ਮੋਟਾ ਨਾਰਾਜ਼ ਹੁੰਦਾ, ਦੂਜਾ ਫੋਨ ਕਰਦਾ ਸਵੇਰੇ ਮੇਰਾ ਲਾਇਆ, ਤੀਜਾ ਫੋਨ ਕਰਦਾ ਸਵੇਰੇ ਮੇਰਾ। ਆਪਾਂ ਇਹਨਾਂ ਕੰਮਾਂ 'ਚ ਲੱਗੇ ਆ, ਨਵੇਂ ਬੰਦੇ ਨੂੰ ਅਸੀਂ ਜੋੜਦੇ ਨਹੀਂ ਪਏ। ਉਹ ਨਵੇਂ ਬੰਦੇ ਜੋੜਨ ਦੇ ਲਈ ਉਹਨਾਂ ਦੇ ਕੋਲ ਸਾਡੇ ਤੋਂ ਬਲ ਜ਼ਿਆਦਾ ਹੈ। ਬਲ ਜ਼ਿਆਦਾ ਕੀ ਹੈ? ਉਹਨਾਂ ਨੂੰ ਗਤਕਾ ਵੀ ਜਾਂਦਾ ਹੈ, ਜੇ ਉਹਨਾਂ ਕੋਲ ਹਥਿਆਰ ਹੈਗੇ ਉਹਨੂੰ ਚਲਾਉਣਾ ਵੀ ਆਉਂਦੇ ਆ।
ਹਨੀ।
ਆਪਾਂ ਲਾਇਸੈਂਸਾਂ ਦਵਾਵਾਂਗੇ, ਚਲਾਣੇ ਕਿੰਨੇ? ਜਿੰਨੇ ਆਪਣੇ ਧਰਮ ਗੁਰੂ ਹੈ, ਧਰਮ ਗੁਰੂ ਜਿਹੜੇ ਸਾਡੇ ਨਾਲ ਵਿਚਾਰਧਾਰਾ ਉਹਨਾਂ ਦੀ ਮਿਲਦੀ ਹੈ, ਉਹਨਾਂ ਦੇ ਨਾਲ ਸਾਨੂੰ ਲਿੰਕ ਕਰਨਾ ਪਊਗਾ। ਜਿਹੜਾ ਬੰਦਾ ਸ਼ਸਤਰ ਦੀ ਟ੍ਰੇਨਿੰਗ ਲੈਣਾ ਚਾਹੁੰਦਾ ਹੈ, ਚਾਹੇ ਉਹ ਲਾਠੀ ਦੀ ਟ੍ਰੇਨਿੰਗ ਹੈ, ਚਾਹੇ ਤਲਵਾਰਬਾਜ਼ੀ ਦੀ ਟ੍ਰੇਨਿੰਗ ਹੈ, ਚਾਹੇ ਉਹ ਗੰਨ ਦੀ ਟ੍ਰੇਨਿੰਗ ਹੈ, ਜਿਹੜਾ ਲਾਇਸੈਂਸੀ ਅਸਲਾ ਸਾਨੂੰ ਮਿਲਦਾ, ਅਸੀਂ ਉਹਦੀ ਟ੍ਰੇਨਿੰਗ ਲੈ ਸਕਦੇ ਹਾਂ। ਆਪਾਂ ਇਹਨਾਂ ਨਾਲ ਪੁਲਿਸ ਵਾਲੇ ਨਾਲ ਵੀ ਗੱਲ ਕਰ ਸਕਦੇ, ਸਾਨੂੰ ਉਹਦੇ ਲਈ ਪ੍ਰਬੰਧ ਕਰਕੇ ਦੇਣਗੇ। ਪੁਲਿਸ ਲਾਈਨਾਂ ਵਿੱਚ ਇੱਕ ਬਾਡੀ ਗਰਾਊਂਡ ਹੁੰਦਾ ਜਿੱਥੇ ਸਾਨੂੰ ਇਹ ਸਾਰੀਆਂ ਚੀਜ਼ਾਂ ਸਿਖਾਈ ਜਾਂਦੀਆਂ। ਅਸਲਾ ਸਿਰਫ ਲੈ ਕੇ ਡੱਬ ਨਹੀਂ ਆਪਾਂ ਲਾ ਲੈਣਾ, ਉਹਨੂੰ ਚਲਾਉਣਾ ਵੀ ਆਉਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਲਈ ਨੌਜਵਾਨ ਵੱਧ ਤੋਂ ਵੱਧ ਨਾਲ ਜੋੜੋ। ਜਿਹੜੇ ਆਪਣੇ ਇੱਧਰ ਉੱਧਰ ਕੁਰਸੀਆਂ ਮਾਰਦੇ, ਉਹ ਚੀਜ਼ਾਂ ਬੰਦ ਕਰੋ। ਅੱਧੀ ਤੁਹਾਡੀ ਜਿਹੜੀ ਹੈ ਨਾ ਜਿਹੜੀ ਸਿਸਟਮ ਆ ਖੜਾ ਰਹੂਗਾ ਤੁਹਾਡਾ। ਅੱਧਾ ਫਸਾਦ ਏਸੀ ਕਰਕੇ ਬੰਦਾ ਯਾਰ ਉਹਦਾ ਬੰਦਾ ਉਹ ਲੈ ਗਿਆ, ਉਹਦਾ ਬੰਦਾ ਉਹ ਲੈ ਗਿਆ। ਅੱਜ ਜਦੋਂ ਪ੍ਰਣ ਲੈ ਕੇ ਜਾਓ, ਵੀ ਆਪਾਂ ਆਪਣਾ ਬੰਦਾ ਨਹੀਂ ਕਿਸੇ ਨੂੰ ਇੱਕ ਦੂਜੇ ਵੱਲ ਜਾਣ ਦਿਆਂਗੇ। ਜੇ ਕਿਸੇ ਦੀ ਅੱਗੇ ਕੋਈ ਨੌਬਤ ਆਉਂਦੀ ਹੈ ਤੇ ਉਹ ਆਪਣੇ ਮੁਖੀ ਦੇ ਦੂਜੇ ਨਾਲ, ਜਿਹੜਾ ਕੋਈ ਸੰਸਥਾ ਦਾ ਦੂਜਾ ਮੁਖੀ ਹੈ, ਉਹਨਾਂ ਸਾਂਝ ਕਰੇ, ਸਾਂਝ ਤਰੀਕੇ ਜਾਵੇ ਤੇ ਅੱਧਾ ਤੁਹਾਡਾ ਸਿਸਟਮ ਪੂਰਾ ਕਾਇਮ ਕਰ ਜੂਗਾ। ਤੇ ਦੂਜੀ ਗੱਲ ਜਿਹੜੀ ਹੈ, ਆਪਾਂ ਨੌਜਵਾਨਾਂ ਨੂੰ ਅੱਗੇ ਟ੍ਰੇਨਿੰਗ ਦਈਏ, ਜਿਹੜੇ ਆਪਣੇ ਵੀ ਕੋਈ ਸਾਥੀ ਹੈਗੇ ਆ, ਟ੍ਰੇਨਿੰਗ ਲੈਣਾ ਚਾਹੁੰਦੇ ਆ, ਧਰਮ ਗੁਰੂਆਂ ਨਾਲ ਗੱਲ ਕਰੀਏ ਜਾਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰੀਏ, ਉਹਨਾਂ ਨੂੰ ਟ੍ਰੇਨਿੰਗ ਦਈਏ ਤੇ ਤਾਈਓ ਧਿਆਨ ਰੱਖ ਕੇ ਰਾਜ ਜਬ ਵੀ ਲਿਆ, ਨਿਜ ਬਲ ਸੇ ਲਿਆ, ਬਲ ਤੋਂ ਬਿਨਾਂ ਰਾਜ ਨਹੀਂ ਮਿਲਣਾ, ਜੋ ਮਰਜ਼ੀ ਕਰ ਲਓ। ਨੌਜਵਾਨਾਂ ਨੂੰ ਵੱਧ ਤੋਂ ਵੱਧ ਨਾਲ ਜੋੜੋ, ਜਦੋਂ ਵੀ ਜਿੱਥੇ ਵੀ ਲੋੜ ਪੈਂਦੀ ਹੈ ਕੰਧ ਨਗਰ ਉਹਦੇ ਨਾਲ ਖੜੋ। ਜੋ ਹੁਣ ਖੜਦੇ ਆ ਨਾ, ਗਲਤ ਕੰਮ ਵੀ ਕੋਈ ਕਰਦਾ ਹੈ। ਗੁਰੂ ਸਾਹਿਬ ਦਾ ਮਰਡਰ ਹੋਇਆ, 10 ਕਿਲੋ ਤੇ ਖੜ ਗਏ। ਹੁਣ ਰਾਹੁਲ ਜੀ, ਰਾਹੁਲ ਉਹਨਾਂ ਦੀ ਚੇਤੇ ਆਪਾਂ ਨੂੰ ਇੰਨੀ ਦੇਰ ਬਾਅਦ ਆਈ ਹੈ। ਹੁਣ ਇਹ ਚੀਜ਼ਾਂ ਜਦੋਂ ਆਪਾਂ ਆਪਣੇ ਦਿਮਾਗ ਚੋਂ ਕੱਢ ਦਿਆਂਗੇ, ਜਿਹੜੀ ਕੋਰ ਕਮੇਟੀ ਬਣੇ ਉਹਦੇ ਵਿੱਚ ਚੁਣੀ ਲਾਓ, ਇਹਨੇ ਵਕੀਲ ਦੇਖਣੇ ਆ, ਇਹਨੇ ਪੁਲਿਸ ਥਾਣਾ ਦੇਖਣਾ, ਇਹਨੇ ਫਲਾਨੀ ਚੀਜ਼ ਦੇਖਣੀ ਆ, ਆਪੇ ਹੀ ਤੁਹਾਡੀ ਗੱਲ ਖੜਦੀ ਜਿਹੜਾ ਖੜਦੀ। ਜੈ ਕਰੇ
ਮੈਂ ਬੇਨਤੀ ਕਰੂੰਗਾ, ਪਾਲੀ ਸਹਿਜਪਾਲ ਜੀ ਆਏ ਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਆਇਆ ਤੇ ਇੱਕ ਮਿੰਟ ਲਈ ਆਪਣਾ ਵਿਚਾਰ। ਸੋਨੀ ਜੀ, ਇੱਕ ਮਿੰਟ, ਇੱਕ ਮਿੰਟ ਇਸ ਤੋਂ ਬਾਅਦ।
ਜੈ ਕਾਰਾ ਵੀਰ ਬਜਰੰਗੇ। ਦੋਸਤੋ, ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ, ਇਹ ਹਮਲਾ ਜਿਹੜਾ ਗੋਰਾ ਥਾਪਰ ਜੀ ਤੇ ਨਹੀਂ ਹੋਇਆ, ਇਹ ਸਮਸਤ ਹਿੰਦੂ ਸਮਾਜ ਦੇ ਉੱਤੇ ਹਮਲਾ ਹੋਇਆ। ਔਰ ਹਿੰਦੂ ਸਮਾਜ ਉਹ ਕਿਸੇ ਸੰਗਠਨ ਨਾਲ ਜੁੜਿਆ ਹੋਇਆ ਚਾਹੇ ਨਹੀਂ ਜੁੜਿਆ, ਉਹਨਾਂ ਨੇ ਸਾਰਿਆਂ ਨੇ ਇਹਦੇ ਤੇ ਰੋਸ ਪ੍ਰਗਟ ਕੀਤਾ। ਇਹ ਵੀ ਬੜੀ ਵੱਡੀ ਗੱਲ ਆ। ਦੂਸਰੀ ਗੱਲ, ਜਿੰਨੇ ਵੀ ਮਤਾ ਪਾਸ ਕੀਤਾ ਆ, ਅਸੀਂ ਸਾਰੇ ਉਹਦੇ ਤੋਂ ਸਹਿਮਤ ਆ। ਔਰ ਤੀਸਰੀ ਗੱਲ, ਇਹਦੇ ਨਾਲ ਨਾਲ ਸਾਨੂੰ ਵਿਚਾਰ ਕਰਨਾ ਪੈਣਾ, ਅਸੀਂ ਸਾਡੇ ਖਿਲਾਫ ਕਿੰਨੇ ਮੋਰਚੇ ਪੰਜਾਬ ਦੀ ਧਰਤੀ ਤੇ ਖੁੱਲੇ ਨੇ। ਖਾਲਿਸਤਾਨੀਆਂ ਦਾ ਮੋਰਚਾ ਸਾਡੇ ਖਿਲਾਫ, ਇਸ ਤੋਂ ਇਲਾਵਾ ਈਸਾਈਆਂ ਦਾ ਮੋਰਚਾ ਸਾਡੇ ਖਿਲਾਫ, ਮੁਸਲਮਾਨਾਂ ਦਾ ਮੋਰਚਾ ਸਾਡੇ ਖਿਲਾਫ, ਵਾਮਪੰਥੀਆਂ ਦਾ ਮੋਰਚਾ ਸਾਡੇ ਖਿਲਾਫ, ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਸੰਗਠਨ ਜਿਹੜੇ ਨੇ ਪੰਜਾਬ ਦੀ ਧਰਤੀ ਤੇ ਸਾਡੇ ਖਿਲਾਫ ਮੋਰਚੇ ਖੋਲ ਕੇ ਬੈਠੇ ਨੇ। ਸਾਨੂੰ ਉਹਨਾਂ ਦੇ ਉੱਤੇ ਵੀ ਵਿਚਾਰ ਕਰਨਾ ਪੈਣਾ ਔਰ ਰਣਨੀਤੀ ਇੱਦਾਂ ਦੀ ਤਿਆਰ ਕਰਨੀ ਪੈਣੀ ਆ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਉਹਨਾਂ ਨਾਲ ਸਾਡਾ ਕਿਸੇ ਵੀ ਤਰੀਕੇ ਦੇ ਨਾਲ ਕੋਈ ਮੁਕਾਬਲਾ ਹੁੰਦਾ ਆ ਤਾਂ ਅਸੀਂ ਪਹਿਲਾਂ ਹੀ ਤਿਆਰ ਰਹੀਏ। ਸਾਨੂੰ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਕੰਮ ਕਰਨ ਦੀ ਜ਼ਰੂਰਤ ਆ। ਠੀਕ ਆ, ਅਸੀਂ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਆਪਣੇ ਆਪਣੇ ਤਰੀਕੇ ਨਾਲ ਆਪਣੇ ਸੰਗਠਨ ਦੀ ਵਿਚਾਰਧਾਰਾ ਦੇ ਨਾਲ ਕੰਮ ਕਰਦੇ ਆ, ਪਰ ਹਿੰਦੂ ਹਿੱਤ ਲਈ ਔਰ ਇਹਨਾਂ ਨਿਸਵਾਰਥ ਹੋ ਕੇ ਜਦੋਂ ਸਮਾਜ ਲਈ ਅਸੀਂ ਧਰਮ ਦੇ ਲਈ ਕੰਮ ਕਰਾਂਗੇ ਤਾਂ ਸਭ ਕੁਝ ਠੀਕ ਹੋ ਜਾਏਗਾ। ਬਾਕੀ ਮੈਂ ਜਿਹੜੇ ਮਤੇ ਤੁਸੀਂ ਪਾਸ ਕੀਤੇ ਆ, ਅਸੀਂ ਸਾਰੇ ਉਹਦੇ ਨਾਲ ਸਹਿਮਤ ਆ। ਜੈ ਕਾਰਾ ਵੀਰ ਬਜਰੰਗੇ।
ਸੋਨੀ ਜੀ, ਸੋਨੀ ਜੀ, ਇੱਕ ਮਿੰਟ ਲਈ।
ਜੈ ਸ਼੍ਰੀ ਰਾਮ ਜੀ। ਮੈਂ ਸੁਨੀਲ ਅਰੋੜਾ, ਸ਼ਿਵ ਸੈਨਾ ਸੂਰਯਵੰਸ਼ੀ ਤੋਂ ਆਪ ਸਾਰਿਆਂ ਦਾ ਆਇਆ ਹੋਣ ਦਾ ਧੰਨਵਾਦ ਕਰਦਾ। ਆਪ ਜੀ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਨੁਕਸਾਨ ਸ਼ੁਰੂ ਕਿੱਥੋਂ ਹੁੰਦਾ? ਸ਼ੁਰੂ ਹੋਣ ਦਾ ਨੁਕਸਾਨ ਸਭ ਤੋਂ ਪਹਿਲੇ ਉਦੋਂ ਹੁੰਦਾ ਜਦੋਂ ਅਸੀਂ ਇਕੱਠ ਰੱਖਣ ਲੱਗਦੇ ਆ, ਦੂਸਰੇ ਨੂੰ ਫੋਨ ਮਾਰਦੇ ਆ, ਅੱਜ ਤੂੰ ਨਾ ਜਾਈ ਧਨੌਲੀ ਦੀ ਮੀਟਿੰਗ 'ਤੇ, ਤੇਰਾ ਗਨਮੈਨ ਲਗਾ ਦਿਆਂਗਾ। ਜਿਹੜਾ ਬੰਦਾ ਉਸ ਦਿਨ ਧਨੌਲੀ ਦੀ ਮੀਟਿੰਗ 'ਤੇ ਨਹੀਂ ਆਇਆ, ਸਾਰੇ ਜਿਹੜੇ ਰਲ ਕੇ ਉਹਨੂੰ ਆਪਣੇ ਕੋਲੋਂ ਕੰਡਮ ਕਰਕੇ ਕਰ ਦਈਏ ਵੀ ਅੱਜ ਤੋਂ ਬਾਅਦ ਤੇਰੇ ਨਾਲ ਵੀ ਨਹੀਂ ਜਾਣਾ, ਤੂੰ ਜਾ ਇਕੱਲਾ ਜਿੱਥੇ ਮਰਜ਼ੀ ਗਨਮੈਨ ਲੈ ਕੇ ਤੁਰਿਆ ਫਿਰ, ਅਸੀਂ ਤੇਰੇ ਨਾਲ ਨਹੀਂ, ਅਸੀਂ ਸਮਾਜ ਦੇ ਨਾਲ ਚੱਲਾਂਗੇ। ਸਾਡੇ ਸਾਥੀ ਰਕੇਸ਼ ਭਸੀਨ ਜੀ 295 ਦਾ ਮੁਕੱਦਮਾ ਪਿਛਲੇ 7 ਮਹੀਨਿਆਂ ਤੋਂ ਫਰਾਰੀ ਕੱਟ ਰਹੇ ਆ ਔਰ ਬੜੇ ਮਾਣ ਦੀ ਗੱਲ ਹੈ ਵੀ ਸਾਡੇ ਅੰਮ੍ਰਿਤਸਰ ਦੇ ਹੀ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਵੱਡੇ ਨੇਤਾ ਕਹਾਉਂਦੇ ਨੇ, ਉਹ ਕਮਿਸ਼ਨਰ ਕੋਲ ਜਾ ਕੇ ਕਹਿੰਦੇ ਆ ਫਲਾਣੀ ਜਗ੍ਹਾ ਹੈਗਾ, ਚੁੱਕ ਲਓ। ਦੂਸਰੀ ਗੱਲ, ਜਦੋਂ ਸਾਡੇ ਤੇ ਕੋਈ ਮੁਕੱਦਮਾ ਦਰਜ ਹੋ ਜਾਂਦਾ ਹੈ, ਮੀਟਿੰਗਾਂ 'ਚ ਬਹੁਤ ਗੱਲਾਂ ਕਰਦੇ ਆ, ਲੇਕਿਨ ਉਹ ਕੰਮ ਕੁਛ ਨਹੀਂ ਕਰਦੇ। ਜਿਹੜੀ ਕੋਰ ਕਮੇਟੀ ਬਣੇ, ਹਰ ਸ਼ਹਿਰ ਆਪਣਾ ਕੋਰ ਕਮੇਟੀ ਨੂੰ ਦੱਸੇ ਕਿ ਮੈਂ 295 ਦੇ ਫਲਾਣੇ ਮੁਕੱਦਮੇ ਦੀ ਇਹ ਕਾਰਵਾਈ ਕਰ ਰਿਹਾ ਵਾਂ। ਜੇ ਕੋਈ ਮੈਂ ਗਲਤ ਨਾ ਹੋਵੇ ਤੇ ਸ਼ਮਾ ਚਾਹੁੰਦਾ। ਜੈ ਸ਼੍ਰੀ ਰਾਮ।
ਤੇ ਜਿਹੜੀ ਕੋਰ ਕਮੇਟੀ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਪਲੀਜ਼, ਮੀਟਿੰਗ ਦੀ ਆਪਾਂ ਮਰਿਆਦਾ ਰੱਖੀਏ। ਜਿਹੜੀ ਕੋਰ ਕਮੇਟੀ ਅਸੀਂ ਗਠਿਤ ਕਰ ਰਹੇ ਹਾਂ, ਇਹ ਜਿਹੜੇ ਇਦਾਂ ਦੇ ਵਿਸ਼ੇ ਹੈਗੇ ਆ, ਇਹਨੂੰ ਕੰਸੀਡਰ ਕਰਨ ਲਈ ਉਹੀ ਗਠਿਤ ਕਰ ਰਹੇ ਆ। ਨਹੀਂ, ਮੇਰੀ ਬੇਨਤੀ ਸੁਣੋ, ਮੇਰੀ ਗੱਲ। ਅੱਜ ਜਿਹੜਾ ਵਿਸ਼ਾ ਹੈ ਥਾਪਰ ਜੀ ਹੈ, ਆਪਾਂ ਇਹ ਜਿਹੜਾ ਕੋਰ ਕਮੇਟੀ ਬਹੁਤ ਜਲਦੀ ਗਠਿਤ ਕਰਾਂਗੇ, ਸਾਰੇ ਜ਼ਿਲ੍ਹਿਆਂ ਤੋਂ ਪ੍ਰਤੀਨਿਧੀ ਲੈ ਕੇ ਆਪਾਂ ਇਹਨੂੰ ਬਹੁਤ ਸਟਰੋਂਗਲੀ ਲੜਾਂਗੇ। ਹਰੀਸ਼ ਸਿੰਗਲਾ ਜੀ, ਮੈਂ ਬੇਨਤੀ ਕਰੂੰਗਾ ਵੀ ਟਾਈਮ ਦਾ ਧਿਆਨ ਰੱਖਿਓ, ਪ੍ਰੈਸ ਬਹੁਤ ਜ਼ਿਆਦਾ ਕਰਿਓ।
ਦੇਖੋ ਜੀ, ਆਪਾਂ ਆਪਣੇ ਮੁੱਦਿਆਂ ਵਾਸਤੇ ਖੜੇ ਆ, ਪਲੀਜ਼ ਪ੍ਰੈਸ ਪੁਰਸ ਵਾਲਾ ਨਾ ਕਰੋ।
ਜੈ ਕਰੋ ਵੀਰ ਬਜਰੰਗੇ।
ਬੜੇ ਚਿਰਾਂ ਬਾਅਦ ਆਪਾਂ
ਹਰ ਮਹਾਦੇਵ। ਦੂਜੇ ਨਾਲੋਂ ਆਵਾਜ਼ ਮੇਰੀ ਜ਼ਿਆਦਾ ਹੈ।
ਪ੍ਰਵੀਨ, ਆਪਾਂ ਆਪਣੇ ਪ੍ਰਵੀਨ। ਹਾਂ।
ਜੈ ਕਰੋ ਵੀਰ ਬਜਰੰਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਦੋਸਤੋ, ਸਾਰੇ ਹਿੰਦੂ ਸੰਗਠਨਾਂ ਦੇ ਨੇਤਾਗਣ, ਸਾਡੇ ਵਿੱਚ ਬਹੁਤ ਹੀ ਸਨਮਾਨੀय ਸੰਤ, ਸਭ ਨੂੰ ਮੇਰਾ ਨਮਸਕਾਰ, ਜੈ ਸ਼੍ਰੀ ਰਾਮ।
ਬ੍ਰਦਰ ਪਲੀਜ਼, ਆ ਰਹੀ ਹੈ, ਪਲੀਜ਼ ਡਿਸਟਰਬ ਹੋ ਰਹੇ ਸੀ।
ਅੱਜ ਅਸੀਂ ਸਪੈਸ਼ਲ ਇਸ ਲਈ ਇੱਥੇ ਇਕੱਠੇ ਹੋਏ ਹਾਂ ਕਿ ਸਾਡੇ ਕਿਸੇ ਵੀ ਹਿੰਦੂ ਨੇਤਾ ਦੇ ਉੱਪਰ ਜਦੋਂ ਹਮਲਾ ਹੋ ਜਾਂਦਾ ਹੈ, ਉਸ ਤੋਂ ਬਾਅਦ ਸਾਡੇ 'ਚ ਕੀ ਕੀ ਕਮੀਆਂ ਰਹਿ ਜਾਂਦੀਆਂ ਨੇ ਕਿ ਅਸੀਂ ਸਰਕਾਰ ਦੇ ਉੱਪਰ ਪ੍ਰੈਸ਼ਰ ਬਿਲਡ ਨਹੀਂ ਕਰ ਪਾਉਂਦੇ।
ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਲਈ ਅੱਜ ਇੱਥੇ ਬਹੁਤ ਸੰਗਠਨ ਦੇ ਨੇਤਾ ਇੱਥੇ ਪਹੁੰਚੇ ਹੋਏ ਨੇ। ਉਹ ਸਭ ਵਧਾਈ ਦੇ ਪਾਤਰ ਹੈ ਕਿ ਉਹ ਆਪਣੇ ਆਪ ਨੂੰ ਮਜ਼ਬੂਤ ਕਰਨਗੇ। ਕਹਿੰਦਾ ਇੱਥੇ ਆ ਕੇ ਮੈਂ ਆਪਣੇ ਨਾਲ ਅੰਮ੍ਰਿਤਸਰ ਤੋਂ ਰਜਿੰਦਰ ਸ਼ਰਮਾ, ਹੁਸ਼ਿਆਰਪੁਰ ਤੋਂ ਰਣਜੀਤ ਰਾਣਾ, ਜਲੰਧਰ ਤੋਂ ਰੋਹਿਤ ਜੋਸ਼ੀ, ਲੁਧਿਆਣਾ ਤੋਂ ਰਜੇਸ਼ ਸ਼ਰਮਾ, ਕੁਲਦੀਪ ਸ਼ਰਮਾ, ਸੁਰਿੰਦਰ ਕੁਮਾਰ, ਪਟਿਆਲਾ ਤੋਂ ਮੈਂ, ਸਮਰਾਲਾ ਤੋਂ ਰਮਨ ਵਡੇਰਾ, ਬਠਿੰਡਾ ਤੋਂ ਦੀਪਕ ਨੰਚਲ, 10 ਜ਼ਿਲ੍ਹੇ ਦੇ ਅਹੁਦੇਦਾਰਾਂ ਨੂੰ ਨਾਲ ਲੈ ਕੇ ਆਇਆ। ਆਉਣ ਨੂੰ ਮੈਂ ਇੱਥੋਂ ਲੁਧਿਆਣੇ ਦੀ ਟੀਮ ਹੀ ਭੇਜ ਦਿੰਦਾ ਸਿਰਫ ਵੀ ਲੁਧਿਆਣੇ ਵਾਲੇ ਵਗ ਜਾਓ, ਫਾਰਮੈਲਿਟੀ ਕਰਿਓ। ਫਾਰਮੈਲਿਟੀ ਕਰਨ ਨਹੀਂ ਆਏ ਅਸੀਂ ਇੱਥੇ, ਅਸੀਂ ਸ਼ਕਤੀ ਦਿਖਾਉਣ ਆਏ ਆ। ਤਾਂ ਮੈਂ 10 ਜ਼ਿਲ੍ਹੇ ਬੁਲਾਏ ਨੇ ਆਪਦੇ ਨਾਲ। ਮੈਂ ਆਪਣੀ ਸ਼ਕਤੀ ਨਹੀਂ ਦਿਖਾਣੀ, ਹਿੰਦੂ ਸਮਾਜ ਦੀ ਸ਼ਕਤੀ ਦਿਖਾਣੀ ਹੈ। ਇੱਥੇ ਬੈਠੇ ਨੇ ਆਰ ਡੀ ਪੁਰੀ, ਅਮਿਤ ਅਰੋੜਾ, ਹਰਵਿੰਦਰ ਸੋਨੀ, ਦੁਰਗਾ ਗੁਪਤਾ ਤੋਂ ਲੈ ਕੇ ਲੁਧਿਆਣੇ ਅਮਿਤ ਸ਼ਰਮਾ, ਆ ਵਿਨੈ ਜੀ ਦਾ ਬੇਟਾ ਦੀਪਕ ਮੈਂ ਦੇਖਿਆ ਸੀ ਉਰੇ। ਕੋਈ ਵੀ ਹਿੰਦੂ ਲੀਡਰ ਨਹੀਂ ਕਹਿ ਸਕਦਾ ਕਿ ਕਿਸੇ ਤੇ ਹਮਲਾ ਹੋਇਆ ਹੋਵੇ, ਮੈਂ ਕਦੇ ਵੀ ਸੋਚਿਆ ਹੋਵੇ ਕਿਹੜੀ ਸ਼ਿਵ ਸੈਨਾ ਦਾ। ਸਿਰਫ ਇਹ ਸੋਚੀਦਾ ਸਾਡੇ ਇੱਕ ਹਿੰਦੂ ਭਰਾ ਤੇ ਹਮਲਾ ਹੋਇਆ, ਇਹ ਨਹੀਂ ਸੋਚਿਆ ਕਿ ਕਿਹੜੀ ਸ਼ਿਵ ਸੈਨਾ ਦਾ ਨੇਤਾ ਹੈ ਕਿਹਦਾ। ਹਰ ਜਗ੍ਹਾ ਤੇ ਪੂਰੀ ਤਾਕਤ ਦੇ ਨਾਲ ਉੱਥੇ ਜਾ ਕੇ ਪਹੁੰਚ ਕੇ ਪੂਰੀ ਪੈਰਵਾਈ ਕੀਤੀ ਹੈ, ਪੂਰਾ ਪਹਿਰਾ ਦਿੱਤਾ। ਜਿਸ ਦਿਨ ਥਾਪਰ ਜੀ ਤੇ ਹਮਲਾ ਹੋਇਆ, ਮੈਂ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਇੱਕ ਪੋਸਟ ਪਾਤੀ ਕਿ ਜਿਹੜਾ ਹਮਲਾ ਕਾਇਰਾਨਾ ਬੁਜ਼ਦਿਲੀ ਹੈ, ਜੇ ਕਿਸੇ ਨੇ ਆਪਣੀ ਮਾਂ ਦਾ ਦੁੱਧ ਪੀਤਾ ਤਾਂ ਟਾਈਮ ਬੰਨ ਕੇ ਆ ਜਾਵੇ, ਅਸੀਂ ਅੱਗੇ ਚੱਕਰਾਂਗੇ। ਕਹਿੰਦਾ ਹਰੀਸ਼ ਸਿੰਗਲਾ, ਮੈਂ ਉਹਦਾ ਨਾਂ ਲਿਖ ਕੇ ਪਾਇਆ ਕਿ ਹਰੀਸ਼ ਸਿੰਗਲਾ ਅੱਗੇ ਖੜਾ ਮਿਲੂਗਾ, ਟਾਈਮ ਤਾਂ ਪਾਓ। 10 ਵਾਰ ਤੋਂ ਖਾਲਿਸਤਾਨੀਆਂ ਤੋਂ ਲਾਈਵ ਕਰਕੇ ਮਾਫੀ ਮੰਗਾ ਚੁੱਕਿਆ, ਤੁਹਾਨੂੰ 20 ਵਾਰ ਭਜਾ ਚੁੱਕਿਆ। ਕਹਿੰਦਾ ਤੁਸੀਂ ਜਿਹੜਾ ਕਾਲੀ ਮਾਤਾ ਮੰਦਰ ਐਪੀਸੋਡ ਦੱਸਿਆ, ਉਹ ਵੀ ਖੁੱਲਾ ਚੈਲੰਜ ਕੀਤਾ ਸੀ। ਇਹ ਕਹਿੰਦੇ 29 ਅਪ੍ਰੈਲ ਨੂੰ ਪੰਨੂ ਕਹਿੰਦਾ ਸਥਾਪਨਾ ਦਿਵਸ ਮਨਾਵਾਂਗੇ। ਮੈਂ ਕਿਹਾ ਤਾਂ ਪਟਿਆਲੇ ਦੇ ਵਿੱਚ ਵੀ ਖਾਲਿਸਤਾਨ ਮੁਰਦਾਬਾਦ ਮਾਰਚ ਨਿਕਲੂਗਾ, ਤੇਰਾ ਸਥਾਪਨਾ ਦਿਵਸ ਨਹੀਂ ਮਨਾਉਣ ਦਿੰਦੇ। ਕਿ ਬਹੁਤ ਬੰਦੇ ਇੱਥੇ ਬੈਠੇ ਨੇ, ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆਈ ਹੈ, ਬਿਨਾਂ ਕੁਝ ਸੋਚੇ ਕਹਿੰਦਾ ਉੱਥੇ ਜਾ ਕੇ ਡਟ ਕੇ ਪਹਿਰਾ ਦਿੱਤਾ। ਤੁਹਾਨੂੰ ਦੱਸ ਰਿਹਾ ਸੀ ਕਿ ਮੈਂ ਪੋਸਟ ਪਾਤੀ ਕਿ ਟਾਈਮ ਬੰਨ ਲਓ, ਅੱਧੇ ਘੰਟੇ 'ਚ ਮੇਰੇ ਘਰ ਪਹੁੰਚਣ ਤੋਂ ਪਹਿਲਾਂ ਪੁਲਿਸ ਮੇਰੇ ਘਰ ਪਹੁੰਚ ਗਈ। ਮੈਂ ਘਰ ਗਿਆ, ਮੈਨੂੰ ਕਹਿੰਦੇ ਜੀ ਤੁਸੀਂ ਕਿਦਾਂ ਲੁਧਿਆਣੇ ਨਹੀਂ ਜਾ ਸਕਦੇ। ਆਈ ਸੂਰੀ ਸਾਹਿਬ ਦਾ ਪਰਿਵਾਰ ਬੈਠਾ, ਮੈਂ ਅੰਮ੍ਰਿਤਸਰ ਪਹੁੰਚ ਗਿਆ 25 ਗੱਡੀਆਂ ਲੈ ਕੇ, ਮੈਨੂੰ ਬਾਰਡਰ ਤੋਂ ਵਾਪਸ ਲੈ ਕੇ ਆਏ।
ਮੈਨੂੰ ਜਾਣ ਨਹੀਂ ਦਿੱਤਾ ਉੱਥੇ। ਇਸੇ ਤਰ੍ਹਾਂ ਪਰਸੋਂ ਕੀਤਾ ਇਹਨਾਂ ਨੇ, ਗੋਰਾ ਥਾਪਰ ਵੇਲੇ ਕੀਤਾ, ਮੇਰੇ ਘਰ ਪੁਲਿਸ ਬਹਿ ਗਈ। ਮੈਂ ਐਸਪੀ ਸਿਟੀ ਨੂੰ ਫੋਨ ਕੀਤਾ, ਮੈਂ ਕਿਹਾ ਕਿਉਂ ਰੋਕ ਰਹੇ ਹੋ ਮੈਨੂੰ ਤੁਸੀਂ? ਕਹਿੰਦਾ ਜੀ ਤੁਸੀਂ ਪੋਸਟ ਪਾਤੀ, ਤੁਸੀਂ ਉਹਨਾਂ ਨੂੰ ਟਾਈਮ ਬੰਨ ਰਹੇ ਹੋ। ਮੈਂ ਕਿਹਾ ਸਾਡੇ ਬੰਦੇ ਦੇ ਕਿਰਪਾਨਾਂ ਮਾਰ ਕੇ ਤੇ ਅਸੀਂ ਉਹਨਾਂ ਨੂੰ ਟਾਈਮ ਵੀ ਨਾ ਬੰਨੀਏ? ਮੈਂ ਕਿਹਾ ਅਸੀਂ ਵੀ ਹੁਣ ਇੱਥੇ ਚਾਰ ਸਿੱਖ ਵੱਢ ਦਈਏ ਤਾਂ ਤੁਸੀਂ ਸਾਡੇ ਮਿੰਟ ਪਰਚਾ ਕਰ ਦੋਗੇ। ਆਰਡੀ ਪੂਰੀ ਵੇਲੇ ਵੀ ਇੱਥੇ ਕਮਿਸ਼ਨਰ ਸੀ, ਮੈਨੂੰ ਯਾਦ ਆ, ਈਸ਼ਵਰ ਸਿੰਘ। ਇਹਦੇ ਜਦੋਂ ਗੋਲੀ ਚੱਲੀ, ਮੈਂ ਇੱਥੇ ਕੋਈ ਬੱਸਾਂ ਬੁੱਸਾਂ ਤੜਵਾਤੀਆਂ। ਮੈਨੂੰ ਫੋਨ ਆਇਆ, ਸਿੰਗਲਾ ਜੀ ਆਹ ਕੀ ਕਰੀ ਜਾਂਦੇ ਹੋ ਤੁਸੀਂ? ਮੈਂ ਕਿਹਾ ਸਾਡੇ ਬੰਦੇ ਤੇ ਗੋਲੀ ਚੱਲ ਗਈ, ਅਸੀਂ ਚਾਰ ਬੱਸਾਂ ਦੇ ਸ਼ੀਸ਼ੇ ਤੋੜਤੇ ਤਾਂ ਤੁਹਾਨੂੰ ਤਕਲੀਫ ਹੋ ਗਈ।
ਹੁਣ ਬਈ
ਸਾਨੂੰ ਕਹਿੰਦਾ ਜਦੋਂ ਵੀ ਕੋਈ ਕਾਲ ਆਉਂਦੀ ਹੈ, ਉਹ ਹਰੀਸ਼ ਸਿੰਗਲੇ ਦੀ ਹੋਵੇ, ਉਹ ਜੀਤ ਟੰਡਨ ਦੀ ਹੋਵੇ, ਧਨੌਲੀ ਦੀ ਹੋਵੇ, ਕਿਸੇ ਸੰਗਠਨ ਦੀ ਹੋਵੇ, ਜਦੋਂ ਕਿਸੇ ਹਿੰਦੂ ਦੇ ਉੱਪਰ ਕੋਈ ਅਤਿਆਚਾਰ ਹੁੰਦਾ ਤਾਂ ਆਪਣੀ ਪੂਰੀ ਤਾਕਤ ਦੇ ਨਾਲ ਕੋਸ਼ਿਸ਼ ਕਰੋ ਕਿ ਇਕੱਲੇ ਨਹੀਂ, ਆਪਣੀ ਪੂਰੀ ਤਾਕਤ ਦੇ ਨਾਲ ਉਸ ਜਗ੍ਹਾ ਦੇ ਉੱਪਰ ਜਾਓ। ਪੂਰੀ ਤਾਕਤ, ਕਿਉਂਕਿ ਤਾਕਤ ਸਮਾਜ ਦੀ ਤਾਕਤ ਹੈ। ਜਿੰਨੇ ਤੁਸੀਂ ਵੱਧ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜਾਓਗੇ ਤਾਂ ਤੁਹਾਡੇ ਸਮਾਜ ਦੀ ਤਾਕਤ ਵਧੇਗੀ। ਕਈ ਵਾਰ ਕੀ ਹੁੰਦਾ, ਇੱਕ ਮਿੰਟ ਮੈਨੂੰ ਚਾਹੀਦਾ ਕਿ ਮੈਂ ਅੱਜ ਕੱਲ੍ਹ ਦਿਲ 'ਚ ਬਹੁਤ ਭੜਾਸ ਹੈ।
ਨਹੀਂ, ਆਪਾਂ ਭੜਾਸ ਕੱਢਣ ਆਇਆ।
ਨਹੀਂ, ਮੈਂ ਜੇ ਇਹਨਾਂ ਨੂੰ ਪਤਾ ਹੀ ਨਹੀਂ ਲੱਗੂਗਾ,
ਆਪਾਂ ਗੱਲ ਕਰਨ ਆਇਆ ਭਾਜੀ, ਗੱਲ ਹੀ ਕਰਨ ਕਰੋ ਕਰੋ ਕਰੋ, ਗੱਲ ਕਰਨ ਆਇਆ। ਜੇ ਸਾਡੇ ਮਨਾਂ ਚੋਂ ਗੱਲ ਨਿਕਲੂਗੀ ਤਾਂ ਹੀ ਇਕੱਠੇ ਹੋਵਾਂਗੇ ਆਪਾਂ।
ਜੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ।
ਹਾਂ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਮੇਰਾ ਇਹੀ ਮੈਸੇਜ ਹੈ ਕਿ ਇਹ ਹਮਲਾ ਸਾਡਾ ਕੋਈ ਹਮਲਾ ਨਹੀਂ ਹੈ। ਮੀਡੀਆ ਦੇ ਭਰਾਵਾਂ ਨੂੰ ਬੇਨਤੀ ਹੈ, ਸ਼ਾਰਟਸ ਵਗੈਰਾ ਕਰ ਲੈਣ, ਬਾਈਟ ਬਾਹਰ ਮੇਨ ਬੰਦੇ ਜਾ ਕੇ ਦੇ ਦੇਣਗੇ।
शिव शक्ति का जाप करेंगे, शिव शक्ति का जाप करेंगे। ਜੈਕਾਰੇ ਵੀਰ ਬਜਰੰਗੇ।
ਜੈ ਕਰੋ ਵੀਰ ਬਜਰੰਗੇ। ਉਸ ਤਰ੍ਹਾਂ ਮੈਂ ਸੰਨ 85 ਦੇ ਵਿੱਚ ਪਵਨ ਸ਼ਰਮਾ ਜੀ, ਕਾਂਗੜੀ ਸਾਹਿਬ, ਸਾਰਿਆਂ ਨਾਲ ਜੇਲ੍ਹਾਂ ਕੱਟੀਆਂ ਨੇ। ਉਸ ਟਾਈਮ ਕੀ ਹੁੰਦਾ ਸੀ, ਪਟਿਆਲੇ ਤੋਂ ਨਾਮ ਬੋਲਦਾ ਸੀ ਪਵਨ।
ਸ਼ਰਮਾ ਜੀ ਦਾ, ਲੁਧਿਆਣੇ ਤੋਂ ਨਾਮ ਬੋਲਦਾ ਸੀ ਜਗਦੀਸ਼ ਤਾਂਗੜੀ ਜੀ ਦਾ, ਅੰਮ੍ਰਿਤਸਰ ਤੋਂ ਨਾਮ ਬੋਲਦਾ ਸੀ ਸੁਰਿੰਦਰ ਬਿੱਟਾ, ਸੁਰਿੰਦਰ ਡੋਗਰਾ ਜੀ ਦਾ, ਫਗਵਾੜੇ ਤੋਂ ਨਾਮ ਬੋਲਦਾ ਸੀ ਰਮਾਕਾਂਤ ਜਲੋਟਾ ਜੀ ਦਾ। ਇਸ ਤਰ੍ਹਾਂ ਅਲੱਗ-ਅਲੱਗ ਏਰੀਆ ਦੇ ਵਿੱਚ ਹਿੰਦੂ ਨਾਮਾਂ ਦੀ ਸ਼ੁਰੂ ਤੋਂ ਦਹਿਸ਼ਤ ਰਹੀ ਹੈ। ਸਾਡੇ ਉਹਨਾਂ ਸ਼ੇਰਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਅੱਜ ਖਾ ਰਹੇ ਹਾਂ। ਐਕਚੁਅਲ ਜਿਹੜੇ ਹਿੰਦੂ ਲੀਡਰ ਕਹਿੰਦੇ ਨੇ ਨਾ WhatsApp ਦੇ ਸ਼ੇਰ ਬਣੀ ਫਿਰਦੇ ਨੇ, Facebook ਦੇ, ਮੈਂ ਉਹਨਾਂ ਨੂੰ ਕਹਾਂਗਾ ਕਿ ਉਹਨਾਂ ਦੀ ਕਮਾਈ ਕੀਤੀ ਹੋਈ, ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਅਸੀਂ ਅੱਜ ਉਸ ਕੁਰਸੀ ਤੇ ਬਹਿ ਕੇ ਖਾ ਰਹੇ ਹਾਂ। ਅਸੀਂ ਕੁਛ ਨਹੀਂ ਕੀਤਾ ਹਾਲੇ। ਜਦੋਂ ਅਸੀਂ ਆਪਣੀ ਕੌਮ ਲਈ, ਆਪਣੇ ਧਰਮ ਲਈ, ਆਪਣੇ ਸਮਾਜ ਦੇ ਲਈ ਕੁਛ ਕਰਾਂਗੇ, ਫਿਰ ਮੈਨੂੰ ਕਿਹੋ। ਇਹ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਪੁਲਿਸ ਨੇ ਕੋਈ ਸੁਰੱਖਿਆ ਨਹੀਂ ਕਰਨੀ। ਇਸ ਕਰਕੇ ਮੈਂ ਫੈਸਲਾ ਕੀਤਾ ਕਿ 1 ਅਗਸਤ ਤੋਂ 5 ਬੰਦੇ ਪ੍ਰਾਈਵੇਟ ਸਿਕਿਉਰਿਟੀ ਦੇ ਭਗਵੇਂ ਕੱਪੜਿਆਂ ਦੇ ਵਿੱਚ ਮੈਂ ਨਾਲ ਲੈ ਕੇ ਚੱਲਾਂਗਾ। ਪਹਿਲੀ ਲੇਅਰ ਪ੍ਰਾਈਵੇਟ ਸਿਕਿਉਰਿਟੀ ਦੀ ਹੋਊਗੀ, ਦੂਜੀ ਲੇਅਰ punjab police CRP ਦੀ ਹੋਊਗੀ, ਤੀਜੀ ਲੇਅਰ punjab police ਦੀ ਹੋਊਗੀ। ਮੈਂ ਇਹਨਾਂ ਦੇ ਵਿਸ਼ਵਾਸ ਨਹੀਂ ਕਰਦਾ। ਮੇਰੀ ਸਾਰੇ ਮੇਨ ਲੀਡਰਾਂ ਨੂੰ ਬੇਨਤੀ ਹੈ ਕਿ ਅਸੀਂ ਬਹੁਤ ਪੈਸੇ ਖਰਚ ਕਰਦੇ ਹਾਂ, ਅਸੀਂ ਇੱਕ ਆਪਣੀ ਪ੍ਰਾਈਵੇਟ ਸਿਕਿਉਰਿਟੀ ਦੇ ਉੱਪਰ ਵੀ ਉਹਨਾਂ ਨੂੰ ਭਗਵੇਂ ਰੰਗ 'ਚ ਰੱਖਿਓ। ਉਹਨਾਂ ਨੂੰ ਹਨੂੰਮਾਨ ਜੀ ਦਾ ਗਦਾ, ਸ਼ਿਵ ਸ਼ੰਕਰ ਦਾ ਤ੍ਰਿਸ਼ੂਲ, ਪਰਸ਼ੂਰਾਮ ਦਾ ਫਰਸਾ ਉਹਨਾਂ ਦੇ ਹੱਥ ਦੇ ਵਿੱਚ ਫੜਾ ਕੇ ਰੱਖਿਓ। ਮੈਂ ਇਹੀ ਰੂਪ ਰੱਖਾਂਗਾ ਉਹਨਾਂ ਦਾ ਕਿ ਹਨੂੰਮਾਨ ਦਾ ਗਦਾ ਉਹਨਾਂ ਕੋਲ ਹੋਏਗਾ, ਫਰਸਾ ਉਹਨਾਂ ਕੋਲ ਹੋਏਗਾ, ਭਾਲਾ ਉਹਨਾਂ ਕੋਲ ਹੋਏਗਾ, ਤ੍ਰਿਸ਼ੂਲ ਉਹਨਾਂ ਕੋਲ ਹੋਏਗਾ। 1 ਤਰੀਕ ਤੋਂ ਤੁਸੀਂ ਦੇਖੋਗੇ ਮੇਰੇ ਨਾਲ 5 ਬੰਦੇ ਸੁਰੱਖਿਆ ਦੇ ਵਿੱਚ ਉਹ ਹੋਣਗੇ ਜਿਹੜੇ ਸਨਾਤਨ ਧਰਮ ਦਾ ਇੱਕ ਵਧੀਆ ਮੈਸੇਜ ਦੇਣਗੇ। ਆਪਣੀ ਰੱਖਿਆ ਆਪ ਅਸੀਂ ਕਰਨ ਜਾਣਦੇ ਹਾਂ। ਮੈਂ ਪਵਨ ਕੁਮਾਰ ਸ਼ਰਮੇ ਦਾ ਚੇਲਾ, ਕਿਸੇ ਦਾ ਨਵੇਂ ਪਨੀਰੀ ਦੇ ਵਿੱਚੋਂ ਨਹੀਂ ਆ। ਮੈਂ ਤੁਹਾਨੂੰ ਦੱਸਿਆ ਸੰਨ 85 ਦੇ ਵਿੱਚ ਤਾਂਗੜੀ ਸਾਹਿਬ ਤੇ ਪਵਨ ਸ਼ਰਮਾ ਦੇ ਨਾਲ ਮੈਂ ਮਲੇਰਕੋਟਲਾ ਜੇਲ੍ਹ ਕੱਟੀ ਵੀ ਹੈ ਔਰ ਅੱਜ ਵੀ ਮੇਰੇ ਨਾਲ ਸਰਕਾਰ ਦੀ ਬਿਲਕੁਲ ਨਹੀਂ ਬਣਦੀ। ਮੈਂ ਕੁਝ ਵੀ ਬੋਲਦਾ, ਮੈਨੂੰ ਉਹ ਸ਼ਹਿਰ ਐਂਟਰ ਨਹੀਂ ਕਰਨ ਦਿੰਦੇ। ਮੇਰੇ ਪ੍ਰੈਸ ਕਾਨਫਰੰਸ ਕਰਨ ਨਾਲ ਵੀ ਦੰਗੇ ਹੋ ਜਾਂਦੇ ਨੇ। ਅੱਜ ਪਤਾ ਨਹੀਂ ਮੈਨੂੰ ਕਿਵੇਂ ਆਉਣ ਦਿੱਤਾ। ਮੈਨੂੰ ਇਹ ਵੀ ਸਮਝ ਤੋਂ ਬਾਹਰ ਹੈ ਕਿ ਕਿਉਂ ਆਉਣ ਦਿੱਤਾ ਮੈਨੂੰ। ਕਿ ਜਦੋਂ ਸਾਨੂੰ ਕਿਸੇ ਨੂੰ ਰੋਕਦੇ ਨੇ, ਚਾਹੇ ਉਹ ਧਨੌਲੀ ਨੂੰ ਰੋਕਣ, ਚਾਹੇ ਮੈਨੂੰ ਰੋਕਣ, ਚਾਹੇ ਪਵਨ ਗੁਪਤੇ ਨੂੰ ਰੋਕਣ, ਕਿਸੇ ਨੂੰ ਰੋਕਣ, ਤਾਂ ਵੀ ਸਾਡਾ ਫਰਜ਼ ਬਣਦਾ ਕਿ ਹਰ ਸ਼ਹਿਰ ਦੇ ਵਿੱਚੋਂ ਇਲੈਕਸ਼ਨ ਹੋਣਾ ਚਾਹੀਦਾ। ਤੇ ਸਾਨੂੰ ਹਿੰਦੂ ਲੀਡਰਾਂ ਨੂੰ ਕਿਉਂ ਰੋਕਿਆ ਜਾਂਦਾ? ਉਹ ਤਾਂ ਵੀਡੀਓ ਪਾ ਰਹੇ ਨੇ, ਅਸੀਂ ਜਾਗੋ ਕਰਤੀ, ਆਪਣੀ ਮਾਂ ਦੀ ਜਾਗੋ ਕੱਢੀ ਉਹਨਾਂ ਨੇ। ਅੱਜ ਤੱਕ ਸਰਸੇ ਵਾਲਿਆਂ ਦੇ ਨਾਲ ਇਹਨਾਂ ਦੀ 50 ਲੜਾਈਆਂ ਹੋਈਆਂ, ਸਰਸੇ ਵਾਲਿਆਂ ਨੂੰ ਇੱਕ ਬੰਦਾ ਮਰਿਆ ਹੋਵੇ ਮੈਨੂੰ ਦੱਸੋ। ਇਹਨਾਂ ਦੇ ਬੰਦੇ ਮਰੇ ਨੇ ਜਿੰਨੀ ਵਾਰ ਆਹਮਣੇ ਸਾਹਮਣੇ ਟਕਰਾਅ ਹੋਇਆ। ਅੱਜ ਤੱਕ ਇਹ ਬੁਜ਼ਦਿਲ ਨੇ, ਸਰੇਆਮ ਕਹਿ ਰਿਹਾ, ਇਹਨਾਂ 'ਚ ਕੋਈ ਦਮ ਨਹੀਂ ਹੈਗਾ। ਸਰੇਆਮ ਜਦੋਂ ਮਰਜ਼ੀ ਇਹ 50 ਆ ਜਾਣਗੇ, ਤੁਸੀਂ ਇਕੱਲੇ ਭਜਾਓਗੇ ਇਹਨਾਂ ਨੂੰ।
ਹਿੰਦੂ ਕੱਲਾ ਭਜਾਊਗਾ ਇਹਨਾਂ ਨੂੰ ਕਹਿੰਦਾ। ਇਸ ਲਈ ਤਕੜੇ ਹੋ ਜਾਓ। ਸਾਹ ਜਿਹੜਾ ਪਰਮਾਤਮਾ ਦੇ ਹੱਥ ਹੈ, ਜਿੰਨੇ ਸਵਾਸ ਉਹਨੇ ਦਿੱਤੇ ਆ, ਮੌਤ ਉਹਦੇ ਹੱਥ ਹੈ। ਮੌਤ ਤੋਂ ਡਰਨ ਦੀ ਲੋੜ ਨਹੀਂ ਹੈ। ਜਿਸ ਦਿਨ ਮੌਤ ਤੋਂ ਤੁਸੀਂ ਡਰਨਾ ਬੰਦ ਕਰਤਾ, ਉਸ ਦਿਨ ਕਿਦਾ ਇਹ ਤੁਹਾਡੇ ਤੋਂ ਡਰ ਕੇ ਭੱਜਣਗੇ, ਇਸ ਗੱਲ ਦੀ ਮੇਰੀ ਗਰੰਟੀ ਹੈ। ਜੈ ਹਿੰਦ।
ਬਹੁਤ ਬਹੁਤ ਧੰਨਵਾਦ। ਮੈਂ ਮਹੰਤ।